ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੈ ਪਬ ਲਿਓ।
ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ। ਧੰਨ ਪਿਤਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਦੇ ਨੌਵੇਂ ਨਾਨਕ, ਨੌਵੀਂ ਜੋਤ, ਤਿਆਗ ਦੀ ਮੂਰਤ, ਸੂਰਮੇ,
ਤੇਗ ਦੇ ਧਨੀ,
ਹਿੰਦ ਦੀ ਚਾਦਰ, ਧੰਨ ਸਾਹਿਬ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਧੰਨ ਕੁੱਲ ਦਾਦੇ ਦੇ ਦਾਦਾ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਕੁੱਲ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਾਦਾ ਜੀ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਾਦਾ ਜੀ ਮੀਰੀ ਪੀਰੀ ਦੇ ਮਾਲਕ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਛੇਵੇਂ ਗੁਰੂ ਨਾਨਕ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪੜਦਾਦਾ ਜੀ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ, Sikh ਕੌਮ ਦੇ ਪਹਿਲੇ ਸ਼ਹੀਦ, ਸ਼ਹੀਦਾਂ ਦੇ ਸਰਤਾਜ ਸਤਿਗੁਰੂ। ਐਸੀ ਕੁੱਲ ਗੁਰੂ ਗੋਬਿੰਦ ਸਿੰਘ ਮਹਾਰਾਜ, ਸੋਢੀ ਸੋਢੀਆਂ ਦੀ ਕੁੱਲ। ਧੰਨ ਧੰਨ ਸੋ ਜਨਨੀ, ਧੰਨ ਧੰਨ ਜਨਨੀ, ਧੰਨ ਮਾਤਾ ਗੁਜਰ ਕੌਰ ਜੀ। ਇਹਨਾਂ ਦੇ ਪਾਵਨ ਗ੍ਰਹਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਘਰ, ਜਿੱਥੇ ਅੱਜ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸੁਸ਼ੋਭਿਤ ਹੈ, ਜੋ Sikh ਕੌਮ ਦਾ ਇੱਕ ਤਖਤ ਹੈ, ਜਿੱਥੇ ਅੱਜ ਦੇ ਦਿਨ ਪੋਹ ਸੁਦੀ 7 ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮਾਤਾ ਗੁਜਰ ਕੌਰ ਜੀਆਂ ਦੇ ਗ੍ਰਹਿ ਵਿਖੇ ਬਹੁਤ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬੇ ਕਮਾਲ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ, ਸੂਰਮਾ ਯੋਧਾ ਲਖਾਰੀ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇੱਜ਼ਤੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਸਾਹਿਬੇ ਕਮਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ। ਅੱਜ ਦੇ ਦਿਨ ਸਤਿਗੁਰੂ ਮਹਾਰਾਜ ਪ੍ਰਗਟ ਹੋਏ। ਸਤਿਗੁਰੂ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਹਾੜੇ ਦੀਆਂ ਬਹੁਤ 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 ਖੁਸ਼ੀਆਂ, ਵਧਾਈਆਂ, ਮੁਬਾਰਕਾਂ ਹੋਵਣ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ 42 ਸਾਲਾ ਜੀਵਨ ਦੇ ਵਿੱਚ 14 ਜੰਗਾਂ ਲੜੀਆਂ ਅਤੇ 14 ਦੇ ਜੰਗਾਂ ਦੇ ਵਿੱਚ ਹੀ ਫਤਿਹ ਹਾਸਲ ਕੀਤੀ।
ਆਪਣੇ 42 ਸਾਲਾ ਜੀਵਨ ਦੇ ਵਿੱਚ ਉਹ ਮੁਗਲ ਰਾਜ ਜੋ 7-800 ਸਾਲ ਪੁਰਾਣਾ ਸੀ, ਜੋ ਕਿ ਹਕੂਮਤ ਸੀ ਜਿਸ ਦੀ, ਜਿਸ ਦਾ ਰਾਜ ਸੀ, ਜੋ ਕਿ ਸ਼ਾਸਕ ਸੀ ਜੋ ਕਿ ਧੱਕਾ ਕਰ ਰਿਹਾ ਸੀ ਲੋਕਾਂ ਦੇ ਨਾਲ। ਉਸ ਧੱਕੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਮੁਗਲ ਰਾਜ ਨੂੰ ਆਪਣੇ 42 ਸਾਲਾ ਆਯੂ ਦੇ ਵਿੱਚ ਉਹ ਮੁਗਲ ਰਾਜ ਦੀਆਂ ਜੜ੍ਹਾਂ ਪੱਟ ਕੇ ਰੱਖ ਦਿੱਤੀਆਂ, ਉਸ ਨੂੰ ਖਤਮ ਕਰ ਦਿੱਤਾ, ਜੋ ਕਿ ਬਹੁਤ ਵਿਸ਼ਾਲ 7-800 ਸਾਲ ਪੁਰਾਣਾ ਸੀ। ਕਿਉਂਕਿ ਔਰੰਗਜ਼ੇਬ ਨੇ ਇੱਕ ਫਤਵਾ ਜਾਰੀ ਕੀਤਾ ਸੀ ਕਿ ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਸ਼ਿਕਾਰ ਨਹੀਂ ਕਰ ਸਕਦਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਸਤਰਧਾਰੀ ਹੋਏ, ਨਗਾਰੇ ਵਜਾਏ, ਰਣਜੀਤ ਨਗਾਰਾ, ਜਿਸ ਦੀਆਂ ਜਦੋਂ ਜਿਸ ਦੇ ਉੱਪਰ ਚੋਟ ਪੈਂਦੀ ਸੀ ਤਾਂ ਜੋ ਅਨੰਦਪੁਰ ਸਾਹਿਬ ਦੇ ਨਾਲ ਦੀਆਂ ਜੋ ਪਹਾੜੀਆਂ ਸਨ ਉਹ ਕੰਬ ਜਾਂਦੀਆਂ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਸਤਰ ਰੱਖੇ, ਘੋੜ ਸਵਾਰ ਰੱਖੇ, ਕਲਗੀ ਸਜਾਈ, ਸੋਹਣੇ ਛਤਰ ਸਜਾਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਫਿਰ 31 ਮਾਰਚ 1699 ਨੂੰ ਉਹ ਕ੍ਰਾਂਤੀਕਾਰੀ ਕਾਰਜ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਦੇ ਵਿੱਚੋਂ ਫਿਰ Khalsa ਪ੍ਰਗਟ ਕੀਤਾ। ਆਖਿਆ, ਇਹ Khalsa ਮੇਰੋ ਰੂਪ ਹੈ ਖਾਸ।
Khalsa ਅਕਾਲ ਪੁਰਖ ਕੀ ਫੌਜ, ਪ੍ਰਗਟਿਓ Khalsa ਪਰਮਾਤਮ ਕੀ ਮੌਜ।
ਇੱਕ ਮੁਸਲਮਾਨ ਕਵੀ ਬਾਬਾ ਬੁੱਲ੍ਹੇ ਸ਼ਾਹ ਲਿਖਦੇ ਕਿ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਨਾ ਆਉਂਦੇ ਤਾਂ ਇੱਥੇ ਰਾਜ ਹੋਣਾ ਸੀ ਮੁਗਲਾਂ ਰੰਗੜਾਂ ਦਾ। ਇਹ ਮੰਦਰਾਂ ਦੇ ਟੱਲ ਖੜਕ ਰਹੇ, ਤਿਲਕ ਜੰਜੂ, ਮੰਦਰ ਕਾਇਮ, ਗੁਰਦੁਆਰੇ ਕਾਇਮ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਦਕਾ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਇੱਥੇ ਆਉਂਦੇ, ਨਾ ਇੱਥੇ ਮੰਦਰ ਹੁੰਦੇ, ਨਾ ਗੁਰਦੁਆਰੇ ਹੁੰਦੇ, ਇੱਥੇ ਰਾਜ ਹੋਣਾ ਸੀ ਮੁਗਲਾਂ ਰੰਗੜਾਂ ਦਾ। ਜੈ ਯਾ ਅਲੀ ਹੈਦਰ ਅਲੀ ਦੇ ਨਾਅਰੇ ਗੂੰਜਦੇ ਤੇ ਮਸਜਿਦਾਂ ਉੱਥੇ ਹੁੰਦੀਆਂ, ਇੱਥੇ ਇੱਕ ਹੀ ਧਰਮ ਹੋਣਾ ਸੀ ਇਸਲਾਮ।
ਪਿਤਾ ਨੂੰ ਦਿੱਲੀ ਤੋਰਿਆ ਸੀਸ ਦੇਣ ਦੇ ਲਈ ਕਿ ਸਨਾਤਨ ਹਿੰਦੂ ਧਰਮ, ਉਹਨਾਂ ਦਾ ਤਿਲਕ ਜੰਜੂ ਬਚ ਜਾਵੇ। ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਦੋ ਸਰਹੰਦ ਦੀਆਂ ਦੀਵਾਰਾਂ 'ਚ।
ਵਾਰ ਦਿੱਤੇ ਚਾਰ ਪੁੱਤ ਜੋ ਦਿੱਤੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰ ਦਿੱਤੇ। ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਮੁੱਢਲੀਆ ਸੰਤ Khalsa ਮੇਰਾ ਪੁੱਤ ਹਜੇ ਜਿਉਂਦਾ ਹੈ। ਵਾਰ ਕੇ ਚਾਰ ਪੁੱਤ ਦਸ਼ਮੇਸ਼ ਜੀ, ਬੈਠੇ ਮਾਛੀਵਾੜੇ 'ਚ। ਟਿੰਡ ਦਾ ਸਰ੍ਹਾਣਾ ਲਾਇਆ ਮਾਛੀਵਾੜੇ ਜੰਗਲਾਂ 'ਚ। ਮਿੱਤਰ ਪਿਆਰੇ ਨੂੰ ਹਨ ਮੁਰੀਦਾਂ ਦਾ ਕਹਿਣਾ, ਦੁੱਧ ਬਿਨ ਰੋਗ ਰਜਾਈਆ ਦਾ ਓਢਣ, ਨਾਗ ਨਿਵਾਸਾਂ ਦੇ ਹੈਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ।
ਐਸੇ ਦੀਨ ਦਿਆਲ ਸਤਿਗੁਰੂ ਸਾਹਿਬੇ ਕਮਾਲ, ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਕਲਗੀਧਰ ਪਾਤਸ਼ਾਹ, ਸੂਰਮਾ ਯੋਧਾ ਲਖਾਰੀ, ਬਹੁ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਬਾਬਾ ਗੋਬਿੰਦ ਸਿੰਘ ਆਪੇ ਗੁਰ ਚੇਲਾ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪ੍ਰਗਟ ਦਿਹਾੜੇ ਦੀਆਂ ਬਹੁਤ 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 ਖੁਸ਼ੀਆਂ, ਵਧਾਈਆਂ, ਮੁਬਾਰਕਾਂ ਹੋਵਣ ਜੀ।